ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਜਗ੍ਹਾ ਤੇ ਮੈਂ ਖੜਾ ਇਹਨੂੰ ਪਹਿਲੇ ਦਿਨ ਤੋਂ ਹੀ ਗੁਰੂ ਮਹਾਰਾਜ ਨੇ ਸਾਡੇ ਮੂੰਹੇ ਨੂੰ ਤੀਰਤ ਹੀ ਕਢਾਇਆ ਕਿਉਂਕਿ ਇਹ ਤੀਰਤ ਹੀ ਹੈ ਸਾਡੇ ਲਈ ਤੇ ਮੈਂ ਇਹ ਜੇ ਵੀਡੀਓ ਇਸ ਲਈ ਤੁਹਾਡੇ ਨਾਲ ਸ਼ੇਅਰ ਕਰ ਰਹਾ ਕਿਉਂਕਿ ਤਕਰੀਬਨ ਮੈਨੂੰ ਲੱਗਦਾ ਕਿ ਸਾਲ ਖ ਹੋ ਚੁੱਕਾ ਹੈ ਜਦੋਂ ਦੀ ਅਸੀਂ ਵੀਡੀਓਸ ਪਾ ਰਹੇ ਹਾਂ ਕਿ ਇੱਥੇ ਕੰਮ ਸ਼ੁਰੂ ਹੋ ਜਾਣਾ ਹੋ ਜਾਣਾ ਹੋ ਜਾਣਾ ਪਰ ਕੁਝ ਮੇਰੀਆਂ ਹੀ ਕਮੀਆਂ ਕਰਕੇ ਮੇਰੀ ਟੀਮ ਦੀਆਂ ਕਮੀਆਂ ਕਰਕੇ ਕਹਿ ਲਉ ਕਿ ਇਹ ਜਗ੍ਹਾ ਜਿਹੜੀ ਡਿਲੇ ਹੋਂਦੀ ਰਹੀ ਕਿਉਂਕਿ ਪੇਪਰਸ ਦੀ ਕਾਰਵਾਈ ਨਕਸ਼ੇ ਆਰਕੀਟੈਕਟ ਬਹੁਤ ਵੱਡਾ ਕਿਉਂਕਿ ਇਸ ਤੋਂ ਪਹਿਲਾਂ ਕੋਈ ਮੇਰਾ ਬਹੁਤ ਵੱਡਾ ਤਜਰਬਾ ਨਹੀਂ ਹੈ ਇਸ ਕੰਮ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਕਮੀ ਦੀ ਇਹ ਹੈ ਕਿ ਅਸੀਂ ਨਾਲ-ਨਾਲ ਇਸ ਤੋਂ ਅਲੱਗ ਆਪਣੇ ਕਾਰੋਬਾਰ ਵੀ ਕਰਦੇ ਹਾਂ ਤੇ ਰੋਟੀ ਲਈ ਆਪਣੇ ਪੇਟ ਲਈ ਕੰਮ ਵੀ ਕਰਦੇ ਹਾਂ ਐਨਜੀਓ ਦੇ ਵਿੱਚੋਂ ਸਾਡਾ ਕੋਈ ਵੀ ਟੀਮ ਮੈਂਬਰ ਜਿੰਨੇ ਵੀ ਪਿਛਲੇ 10 ਸਾਲਾਂ ਤੋਂ ਕੰਮ ਕਰ ਰਹੇ ਨੇ ਕੋਈ ਸੈਲਰੀ ਨਹੀਂ ਲੈਂਦਾ ਕਿਉਂਕਿ ਸਾਨੂੰ ਲੱਗਦਾ ਕਿ ਅਗਰ ਗੁਰੂ ਮਾਰ ਐ ਨੇ ਸਾਨੂੰ ਲੋਕਾਂ ਦਾ ਇੰਨਾ ਪਿਆਰ ਹੈ ਕਿ ਜਿਹੜੀ ਦਾਨ ਪਾਉਂਦੀ ਸੇਵਾ ਉਹ ਇੱਥੇ ਭੇਜਦੇ ਨੇ ਉਹ ਇੱਥੇ ਹੀ ਲੱਗੇ ਉਹਦੇ ਨਾਲ ਸਾਡੇ ਘਰ ਨਾ ਚੱਲਣ ਹੈਨਾ ਤਾਂ ਪਹਿਲੇ ਦਿਨ ਤੋਂ ਹੀ ਅਸੀਂ ਕੋਈ ਸੈਲਰੀ ਨਹੀਂ ਲੈਂਦੀ ਤਾਂ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਨਾਲ-ਨਾਲ ਸਾਨੂੰ ਆਪਣਾ ਕਾਰੋਬਾਰ ਵੀ ਦੇਖਣਾ ਪੈਂਦਾ ਜੋ ਤੁਸੀਂ ਬਹੁਤ ਵਖੂਬੀ ਸਮਝ ਸਕਦੇ ਹੋ ਕਿਉਂਕਿ ਦੁਨੀਆਦਾਰੀ ਹੈ ਮੈਨੂੰ ਵੀ ਆਪਣਾ ਪਰਿਵਾਰ ਦੇਖਣਾ ਆਪਣੇ ਆਪ ਨੂੰ ਦੇਖਣਾ ਆਪਣੇ ਫਿਊਚਰ ਪਲਾਨਸ ਦੇਖਣੇ ਨੇ ਕੀ ਨੇ ਕੀ ਨਹੀਂ ਹਾਂ ਪਰ ਜਿਹੜੇ ਲੋਕ ਜਿਹੜੀ ਦੌੜ 'ਚ ਹੁੰਦੇ ਨੇ ਪੈਸੇ ਦੀ ਉਸ ਦੌੜ 'ਚ ਨਹੀਂ ਮੈਂ ਹੈਗਾ ਜਿੰਨਾ ਕ ਟਾਈਮ ਮੇਰੇ ਕੋਲ ਹੁੰਦਾ ਮੈਂ ਦਿਨਾ ਐਨਜੀਓ ਨੂੰ ਔਰ ਜਿੰਨਾ ਕ ਟਾਈਮ ਮੇਰੇ ਕੋਲ ਹੁੰਦਾ ਮੈਂ ਆਪਣੇ ਕਾਰੋਬਾਰ ਨੂੰ ਵੀ ਦਿਨਾ ਆਪਣੇ ਵਪਾਰ ਨੂੰ ਵੀ ਦਿਨਾ ਤੇ ਇਹ ਵੀਡੀਓ ਖਾਸ ਮੈਸ ਲਈ ਪੈ ਰਿਆਂ ਕਿ ਜਗ੍ਹਾ ਬਣਨੀ ਸ਼ੁਰੂ ਹੋ ਚੁੱਕੀ ਹੈ ਲੇਬਰ ਦੇ ਰਹਿਣ ਦੀ ਜਗ੍ਹਾ ਸਮਾਨ ਰੱਖਣ ਦੀ ਜਗ੍ਹਾ ਨੀਆ ਪਟਣੀਆਂ ਸੀ ਸ਼ੁਰੂ ਕਰਤੀਆਂ ਤੁਸੀਂ ਨੀਆ ਰੱਖਣ ਵਾਲੀ ਵੀਡੀਓ ਦੇਖੀ ਹੋਏਗੀ ਤੇ ਮੈਂ ਹੁਣ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨਾ ਚਾਹਨਾ ਕਿ ਹੁਣ ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੁਹਾਡੀ ਇੱਕ ਇੱਕ ਸਿਮਿੰਟ ਦੀ ਬੋਰੀ ਤੁਹਾਡਾ ਕਿਲੋ ਕਿਲੋ ਸਰੀਆ ਸਾਡੇ ਲਈ ਅਨਮੋਲ ਗਹਿਣਾ ਕਿਉਂਕਿ ਜਿਹੜੀ ਇਹ ਜਗ੍ਹਾ ਬਣ ਰਹੀ ਹੈ ਇਹਦੇ ਨਾਲ ਲੱਖਾਂ ਕਰੋੜਾਂ ਲੱਖਾਂ ਨੂੰ ਫਾਇਦਾ ਹੋਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਮੈਡੀਕਲ ਸਿਸਟਮ ਦੇ ਮੈਡੀਕਲੀ ਹਾਲਾਤ ਤੁਸੀਂ ਸਾਡੇ ਜਾਣਦੇ ਹੀ ਹੋ ਜੋ ਸਾਡੇ ਦੇਸ਼ ਦੇ ਵਿੱਚ ਹੈਗੇ ਨੇ ਔਰ ਪਿਛਲੇ 10 ਸਾਲਾਂ ਤੋਂ ਜਿੰਨਾ ਕਿ ਸਾਡਾ ਤਜਰਬਾ ਇਸ ਫੀਲਡ ਦੇ ਵਿੱਚ ਅਸੀਂ ਉਸ ਹਿਸਾਬ ਨਾਲ ਇਸ ਜਗ੍ਹਾ ਨੂੰ ਡਿਜ਼ਾਈਨ ਕਰ ਰਹੇ ਹਾਂ ਕਿ ਘੱਟੋ-ਘੱਟ ਰੋਜ਼ 5000 ਬੰਦੇ ਨੂੰ ਫਾਇਦਾ ਹੋਵੇ ਇਸ ਜਗ੍ਹਾ ਨੂੰ ਬਣਨ ਤੋਂ ਬਾਅਦ ਘੱਟੋ-ਘੱਟ 5000 ਬੰਦਾ ਲਾਹਾ ਤੱਕ ਸਕੇ ਇਸ ਜਗ੍ਹਾ ਨੂੰ ਬਣਨ ਤੋਂ ਬਾਅਦ ਔਰ ਮੈਂ ਚਾਹਨਾ ਕਿ ਅਸੀਂ ਸਾਰੇ ਹੀ ਬੜੇ ਟੈਂਪਰਰੀ ਟਾਈਮ ਲਈ ਦੁਨੀਆ ਤੇ ਆਏ ਹੋਏ ਹਾਂ ਅਸੀਂ ਚਲੇ ਜਾਣਾ ਸਾਰਿਆਂ ਨੇ ਤਾਂ ਜਿੰਦੇ ਜੀ ਯੋਗਦਾਨ ਪਾਈਏ ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ ਕਿਉਂਕਿ ਤੁਸੀਂ ਸਾਨੂੰ ਪਹਿਲਾਂ ਜਗ੍ਹਾ ਲੈ ਕੇ ਵੀ ਦਿੱਤੀ ਹੁਣ ਯੋਗਦਾਨ ਪਾਈਏ ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ ਸੋ ਥੈਟ ਸਾਡੇ ਮਰਨ 100 150 ਸਾਲ ਬਾਅਦ ਇਸ ਜਗ੍ਹਾ ਤੋਂ ਲੋਕ ਫਾਇਦਾ ਲੈ ਸਕਣ ਤੇ ਸਾਨੂੰ ਉੱਪਰ ਬੈਠੇ ਜਾਂ ਜਿੱਥੇ ਵੀ ਅਸੀਂ ਹੋਵਾਂਗੇ ਸਾਨੂੰ ਦੁਆਵਾਂ ਮਿਲ ਸਕਣ ਔਰ ਸਾਡੇ ਅੱਗੇ ਪਰਿਵਾਰ ਨੂੰ ਦੁਆਵਾਂ ਮਿਲ ਸਕਣ ਮੈਨੂੰ ਲੱਗਦਾ ਕਿ ਦੁਨੀਆ 'ਚ ਇਸ ਤੋਂ ਚੰਗਾ ਕੰਮ ਕੋਈ ਨਹੀਂ ਜਦੋਂ ਤੁਸੀਂ ਕਿਸੇ ਦੀ ਦੁਆਵਾਂ ਲੈਨੇ ਹੋ ਤੇ ਉਸ ਤੋਂ ਬੜਾ ਕੰਮ ਕੋਈ ਵੀ ਨਹੀਂ ਜਦੋਂ ਤੁਸੀਂ ਕਿਸੇ ਦੀ ਬਦਦੁਆਵਾਂ ਲੈਨੇ ਔਰ ਸਾਡਾ ਸਾਰਿਆਂ ਦਾ ਇਨਸਾਨੀਅਤ ਹੋਣ ਦੇ ਨਾਤੇ ਫਰਜ਼ ਬਣਦਾ ਕਿ ਅਸੀਂ ਮਿਲ ਜੁਲ ਕੇ ਜਿੰਨੇ ਜੋਗੇ ਆ ਅਗਰ ਤੁਸੀਂ ਇੱਥੇ ਆ ਕੇ ਐਜ਼ ਅ ਵਲੰਟੀਅਰ ਸੇਵਾ ਨਿਭਾ ਸਕਦੇ ਹੋ ਉਹ ਨਿਭਾਓ ਐਜ਼ ਅ ਅਕਾਊਂਟੈਂਟ ਹਿਸਾਬ-ਸਾਮ ਸਮ ਸਕਦੇ ਹੋ ਉਹ ਸੰਭੋ ਕਿੱਥੋਂ ਕਿੰਨੇ ਪੈਸੇ ਆਏ ਕਿੰਨੇ ਗਏ ਕਿੰਨਾ ਸੀਮੈਂਟ ਕੀ ਰੇਤਾ ਇਹ ਸਾਨੂੰ ਸਖਤ ਲੋੜ ਹੈ ਜਿਹਦੇ ਨਾਲ ਤੁਹਾਡੇ ਮਨ 'ਚ ਵੀ ਡਾਊਟ ਨਾ ਰਵੇ ਕਿ ਯਾਰ ਇਹ ਕਿਉਂਕਿ ਅਕਸਰ ਸੋਸ਼ਲ ਮੀਡੀਆ ਤੇ ਮੈਂ ਵਿਵਾਦਾਂ ਦੇ ਵਿੱਚ ਘਿਰਿਆ ਰਹਿਣਾ ਔਰ ਮੈਨੂੰ ਮੈਂ ਕਈ ਵਾਰ ਹੈਰਾਨ ਹੋਣਾ ਕਿ ਕਿਉਂ ਜਸਟ ਬਿਕੋਜ਼ ਕਿ ਮੈਂ ਆਪਣੀ ਕੋ ਪਰਸਨਲ ਲਾਈਫ ਵੀ ਸੋਸ਼ਲ ਮੀਡੀਆ ਤੇ ਦਿਖਾ ਦਿੰਨਾ ਤਾਂ ਉਹਦੇ ਵਿੱਚ ਵੀ ਮੈਂ ਕੋ ਸ਼ਲੀਲਤਾ ਨਹੀਂ ਦਿਖਾਂਦਾ ਮੈਂ ਇੱਕ ਨੌਜਵਾਨ ਹਾਂ ਮੇਰੇ ਵੀ ਸੁਪਨੇ ਨੇ ਮੇਰੇ ਵੀ ਫਿਊਚਰ ਪਲਾਨਸ ਨੇ ਤੇ ਜੇ ਉਹ ਮੈਂ ਸ਼ੋਅ ਕਰ ਦਿੰਨਾ ਤਾਂ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਐਨ ਜੀਓ ਇਹਦਾ ਬਿਜ਼ਨਸ ਹੈ ਇਹ ਸੇਵਾ ਨਹੀਂ ਹੈ ਤਾਂ ਮੈਂ ਸੋਸ਼ਲ ਮੀਡੀਆ ਰਾਹੀਂ ਓਪਨ ਇਨਵੀਟੇਸ਼ਨ ਤਕਰੀਬਨ ਅੱਜ ਨਹੀਂ ਬੜੇ ਸਾਲਾਂ ਤੋਂ ਦੇ ਰਿਆਂ ਕਿ ਭਾਈ ਜੇ ਕਿਸੇ ਦੇ ਮਨ ਚ ਕੋਈ ਗਿਲਾ ਸ਼ਿਕਵਾ ਤਾਂ ਸਾਡੇ ਟੀਮ ਮੈਂਬਰ ਬਣ ਜਾਓ ਪਤਾ ਲੱਗ ਜੂਗਾ ਸਾਡੇ ਫੋਨ ਨੰਬਰ ਵੀ ਤੁਸੀਂ ਸੰਭਲੋ ਸਾਡੀ ਸਾਰੀ ਡਿਟੇਲ ਵੀ ਤੁਸੀਂ ਸੰਭਲੋ ਪਤਾ ਲੱਗ ਜੂਗਾ ਕਿਹੜਾ ਕਿੰਨੇ ਪੈਸੇ ਕਿੱਧਰੋਂ ਕੀ ਹੋ ਰਿਹਾ ਕੀ ਨਹੀਂ ਪਰ ਐਦਾਂ ਹੀ ਬੇਤੁਕ ਇਲਜ਼ਾਮ ਲਾਈ ਜਾਣਾ ਬਿਨਾ ਸਬੂਤਾਂ ਤੋਂ ਤਾਂ ਉਹਦਾ ਕੋਈ ਫਾਇਦਾ ਨਹੀਂ ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਇੱਕ ਨੌਜਵਾਨ ਆ ਮੈਂ ਮੈਨੂੰ ਉਦਾਂ ਵੀ ਐਨ ਜੀਓ ਚਲਾਣੀ ਆਂਦੀ ਹੈ ਜਿਵੇਂ ਲੋਕ ਚਲਦੀ ਦੇਖਣਾ ਚਾਹੁੰਦੇ ਨੇ ਕਿ ਪੂਰਾ ਰੂਪ ਆਪਣਾ ਉਦਾਂ ਦਾ ਦਿਖਾ ਦਿਓ ਜਿੱਦਾਂ ਤੁਸੀਂ ਨਹੀਂ ਹੋ ਯਾਰ ਆਫ ਕੈਮਰਾ ਸਾਰਿਆਂ ਦੀ ਇੱਕ ਜ਼ਿੰਦਗੀ ਹੈ ਯਾਰ ਸਾਰਿਆਂ ਦੇ ਪਰਿਵਾਰ ਨੇ ਆਫ ਕੈਮਰਾ ਸਾਰੇ ਘੁੰਮਦੇ ਨੇ ਬਸ ਮੇਰੇ ਵਾਂਗੂ ਵੀਡੀਓਜ਼ ਨਹੀਂ ਪਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਪੰਜਾਬ ਵਾਲੇ ਲੋਕਾਂ ਨੇ ਸੱਚ ਜਰਨਾ ਨਹੀਂ ਅੱਜ ਜੇ ਮੈਂ ਕੋਈ 2 4 5000 ਦੀ ਘੜੀ ਪਾ ਲਾਂ ਤਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਤਾਨੂੰ ਕੀ ਲੱਗਦਾ ਕਿ ਜਿਹੜੇ ਐਨਜੀਓ ਚਲਾਉਂਦੇ ਨੇ ਪੰਜਾਬ ਦੇ ਵਿੱਚ ਉਹ ਐਸ਼ ਪ੍ਰਸਤੀ ਆ ਉਹ ਆਪਣੀ ਇੱਕ ਪਰਸਨਲ ਲਾਈਫ ਉਹਨਾਂ ਦੀ ਨਹੀਂ ਹੈ ਸਭ ਦੀ ਹੈ ਔਰ ਮੈਂ ਉਹਦੀ ਇੱਜ਼ਤ ਕਰਦਾ ਕਿਉਂ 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 ਨਾ ਹੋਵੇ ਜ਼ਰੂਰੀ ਥੋੜੀ ਹਰ ਬੰਦਾ ਸੋਸ਼ਲ ਮੀਡੀਆ ਔਨ ਕਰਕੇ ਦਿਖਾਵੇ ਹਰ ਬੰਦੇ ਦੀ ਇੱਕ ਪਰਸਨਲ ਲਾਈਫ ਹੈ ਹਾਂ ਮੈਂ ਕੋਈ ਸ਼ਲੀਲਤਾ ਨਹੀਂ ਦਿਖਾ ਰਿਹਾ ਮੈਂ ਕੋਈ ਗੰਦ ਨਹੀਂ ਬੱਕ ਰਿਹਾ ਮੈਂ ਕੋਈ ਗਾਲਾਂ ਨਹੀਂ ਕੱਢ ਰਿਹਾ ਮੈਂ ਕੋਈ ਲੋਕਾਂ ਨੂੰ ਗਲਤ ਚੀਜ਼ਾਂ ਨਹੀਂ ਸਿਖਾ ਰਿਹਾ ਜੇ ਮੈਂ ਮੇਰੀ ਇੱਕ ਪੌਡਕਾਸਟਿੰਗ ਲਾਈਫ ਹੈ ਜੇ ਪਹਿਲਾਂ ਤਾਂ ਲੋਕ ਕਹਿੰਦੇ ਸੀ ਤੁਸੀਂ ਆਪਣੀ ਆਪਣੀ ਰੋਜੀ ਰੋਟੀ ਲਈ ਕੀ ਕਰਦੇ ਹੋ ਫਿਰ ਹੁਣ ਕਹਿੰਦੇ ਨੇ ਜੀ ਇਹ ਤਾਂ ਪੋਡਕਾਸਟ ਸ਼ੁਰੂ ਕਰਨ ਲੱਗੇ ਚਲੋ ਇਹ ਮੇਰੀਆਂ ਗੱਲਾਂ ਦਿਲ ਦੀਆਂ ਨੇ ਇਸ ਲਈ ਮੈਂ ਕਰ ਲੈਣਾ ਫਿਲਹਾਲ ਇਸ ਐਨਜੀਓ ਦਾ ਕੰਮ ਕਰਨਾ ਬਣਨਾ ਸ਼ੁਰੂ ਹੋ ਗਿਆ ਤੇ ਥੋੜੇ ਦਿਨਾਂ ਦੇ ਵਿੱਚ ਮੈਂ ਵੀਡੀਓ ਦੇ ਉੱਪਰ ਨੰਬਰ ਪਾ ਕੇ ਇੱਥੇ ਤੁਹਾਨੂੰ ਆਪ ਮਿਲਣਾ ਵੀ ਸ਼ੁਰੂ ਕਰੂੰਗਾ ਤੇ ਇਧਰਲੀ ਸਾਈਡ ਸਾਡੀ ਲੇਬਰ ਦੀ ਜਗ੍ਹਾ ਬਣ ਗਈ ਹੈ ਔਰ ਜਿਹੜੀ ਇਹ ਲੋਕੇਸ਼ਨ ਆ ਜਿੱਥੇ ਐਨਜੀਓ ਦਾ ਕੰਮ ਸ਼ੁਰੂ ਹੋ ਗਿਆ ਇਹ ਹੈਗੀ ਆ ਜੀ ਹੰਬੜਾ ਰੋਡ ਲੁਧਿਆਣੇ ਸਾਈ ਮੰਦਿਰ ਸਾਹਿਬ ਦਾ ਜਿਹੜਾ ਗੇਟ ਹੈ ਉਤੋਂ 200 ਮੀਟਰ ਦੀ ਦੂਰੀ ਤੇ ਆ ਇੱਥੇ ਦੋ ਕਲੋਨੀਆਂ ਨੇ ਆਮਣੇ ਸਾਹਮਣੇ ਮਤਲਬ ਹੰਬਣਾ ਰੋਡ 메ਨ ਰੋਡ ਤੋਂ 100 ਕਿਲੋਮੀਟਰ ਅੰਦਰ ਤੇ ਆ ਤੁਸੀਂ ਸਾਡੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ ਬਾਕੀ ਸਾਡੇ ਟੀਮ ਮੈਂਬਰ ਜਰੂਰ ਬਣੋ ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ ਇਸ ਤੀਰਥ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਜਰੂਰ ਪਾਓ ਬਹੁਤ ਵੱਡੀ ਜਗ੍ਹਾ ਸਾਨੂੰ ਮਹਾਰਾਜ ਨੇ ਬਖਸ਼ੀ ਹੈ ਦਾਨੀ ਸਜਨਾ ਨੇ ਸਾਡੇ ਡੋਨਰਾਂ ਨੇ ਸਾਡੇ ਸਪੋਰਟਰਾਂ ਨੇ ਤੇ ਅੱਗੇ ਹੁਣ ਬਣਾਉਣ ਦੀ ਜ਼ਿੰਮੇਵਾਰੀ ਵੀ ਸਾਡੀ ਸਾਰਿਆਂ ਦੀ ਕਿਉਂਕਿ ਸਾਡਾ ਇਹ ਇੱਕ ਤਰ੍ਹਾਂ ਦਾ ਧਰਮ ਕਰਮ ਹੈ ਤਾਂ ਜੇ ਇਹ ਬਣੂਗਾ ਲੋਕਾਂ ਦਾ ਫਾਇਦਾ ਹੋਏਗਾ ਤਾਂ ਦੁਆਵਾਂ ਸਾਨੂੰ ਸਭ ਨੂੰ ਮਿਲਣਗੀਆਂ ਤਮਨ ਲੱਗਦਾ ਪਰ ਰਲ ਮਿਲ ਕੇ ਇੱਥੇ ਕੰਮ ਕਰੀਏ ਬਣਾਈਏ ਸਲਾਮਾ ਦਈਏ ਟੀਮ ਮੈਂਬਰ ਬਣੀਏ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਕਮੈਂਟ ਕਰਕੇ ਆਪਣਾ ਯੋਗਦਾਨ ਜ਼ਰੂਰ ਪਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ